ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਜੀ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਆਪਾਂ ਕਰੀ ਆ ਵਾਪਸੀ ਜੀ ਸ੍ਰੀਨਗਰ ਤੋਂ ਪੰਜਾਬ ਵੱਲ। ਮਿਲਿਆ ਕੁਛ ਐ ਨਹੀਂ, ਖੈਰ ਗੱਡੀ ਖਾਲੀ ਏ ਲਈ ਆਉਂਦੇ ਆ। ਇਸ ਵਾਰ ਥੋੜ੍ਹਾ ਜਿਹਾ ਕੰਮ ਘਾਟੇ ਦਾ ਹੀ ਸੌਦਾ ਹੋ ਗਿਆ, ਦਿਨ ਵੀ ਖਰਾਬ ਹੋ ਗਏ। ਕਹਿੰਦੇ ਨਹੀਂ ਖਾਇਆ ਪੀਆ ਕੁਛ ਨਹੀਂ, ਗਲਾਸ ਤੋੜਾ 12 ਆਨੇ, ਉਹ ਕੰਮ ਹੋ ਗਿਆ ਐਤਕੀ। ਚਲੋ ਜੋ ਕੁਦਰਤ ਨੇ, ਜੋ ਰੱਬ ਨੇ ਕਹਿੰਦੇ ਨਹੀਂ ਕਰਮਾਂ 'ਚ ਲਿਖਿਆ ਉਹੀ ਮਿਲਣਾ, ਨਾ ਸਮੇਂ ਤੋਂ ਵੱਧ ਮਿਲਣਾ, ਨਾ ਸਮੇਂ ਤੋਂ ਘੱਟ ਮਿਲਣਾ। ਰੱਬ 'ਤੇ ਭਰੋਸਾ ਰੱਖੋ, ਕਹਿੰਦੇ ਪਰਮਾਤਮਾ ਸਭ ਕੁਛ ਕਰਦਾ ਹੈਗਾ। ਪਰ ਇੱਕ ਚੀਜ਼ ਹੈਗੀ ਜੀ, ਸ੍ਰੀਨਗਰ ਵਾਕਈ ਜੰਨਤ ਆ, ਖੂਬਸੂਰਤ ਬਹੁਤ। ਅੱਜ ਖੜ੍ਹੇ ਤੀ ਨਦੀ ਦੇ ਕੰਢੇ 'ਤੇ, ਪਰ ਨਾ ਨਦੀ ਦੇ ਵਿੱਚ ਦੇਖ ਕੇ, ਕੰਢਿਆਂ 'ਤੇ ਦੇਖ ਕੇ ਥੋੜ੍ਹੀ ਜਿਹੀ ਨਿਰਾਸ਼ਾ ਜ਼ਰੂਰ ਹੋਈ ਆ ਮਨ ਨੂੰ। ਆ ਮੇਰੇ ਬੈਕ ਸਾਈਡ ਵੀ ਦੇਖੋ, ਤੁਹਾਨੂੰ ਲਿਫਾਫੇ ਲਫੂਫੇ, ਡਾਇਪਰ ਡੂਪਰ ਜਵਾਕਾਂ ਦੇ ਕਾਫੀ ਕੁਛ ਮਿਲੂ। ਆ ਸਾਹਮਣੇ ਕੰਢਿਆਂ 'ਤੇ ਨਾ, ਸਾਹਮਣੇ ਕਾਗਜ਼ਾਂ ਦੇ ਲਿਫਾਫਿਆਂ ਦੇ ਢੇਰ ਲੱਗੇ ਪਏ ਆ, ਜਿਹੜਾ ਇਸ ਦੀ ਖੂਬਸੂਰਤੀ ਨੂੰ ਦਾਗ ਲਾਉਂਦੇ ਆ। ਪਤਾ ਨਹੀਂ ਵੀ ਇਹ ਕਿੱਥੋਂ ਆਉਂਦੇ ਆ, ਕੌਣ ਸਿੱਟਦਾ, ਕਿਵੇਂ ਹੋ ਰਿਹਾ, ਪਰ ਜੋ ਵੀ ਹੋ ਰਿਹਾ ਨਾ, ਇਹ ਗਲਤ ਹੀ ਹੋ ਰਿਹਾ। ਇਹ ਇੱਦਾਂ ਜਿਵੇਂ ਹੁਣ ਵੱਧਦੇ ਤੁਰੇ ਜਾਂਦੇ ਆ, ਹੌਲੀ ਹੌਲੀ ਇੱਕ ਦਿਨ ਇਹ ਪੂਰਾ ਗੰਦਗੀ ਦਾ ਢੇਰ ਬਣ ਜਾਣਾ। ਅਤੇ ਨਾ ਇਹਨਾਂ ਨੂੰ ਕੋਈ ਸਾਫ਼ ਕਰ ਰਿਹਾ, ਰੱਬ ਜਾਣੇ ਵੀ ਕਰਦਾ ਕਿ ਨਹੀਂ ਕਰਦਾ, ਪਰ ਇਹ ਖੂਬਸੂਰਤੀ ਦੇ ਉੱਪਰ ਇੱਕ ਬਹੁਤ ਵੱਡਾ ਦਾਗ ਆ।